ਅੱਜ ਜੋ ਪੰਥਕ ਨੁਮਾਇੰਦੇ ਜਥੇਬੰਦੀਆਂ ਦਾ ਇਕੱਠ ਰੱਖਿਆ ਗਿਆ ਸੀ, ਉਹ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਂਕੇ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਦੀ ਸ਼ਹੀਦੀ ਦੇ ਸਬੰਧ ਵਿੱਚ ਜੋ ਉਹਨਾਂ ਤੇ ਤਸ਼ੱਦਦ ਹੋਇਆ, ਜਿਵੇਂ ਉਹਨਾਂ ਨੂੰ ਕਤਲ ਕੀਤਾ ਗਿਆ, ਭਗੌੜਾ ਕਰਾਰ ਦਿੱਤਾ ਗਿਆ, ਜੋ ਉਹ ਤਿਵਾੜੀ ਰਿਪੋਰਟ ਆਈ, ਉਹ ਰਿਪੋਰਟ ਨੂੰ ਦਬਾ ਕੇ ਰੱਖਿਆ ਗਿਆ। ਇੰਨੀਆਂ ਸਾਰੀਆਂ ਗੱਲਾਂ ਤੇ ਵਿਚਾਰ ਚਰਚਾ ਹੋਈ ਹੈ ਵੀ ਅਗਾਂਹ ਕੀ ਕਰਨਾ ਚਾਹੀਦਾ ਹੈ, ਕਿਵੇਂ ਇਸ ਨੂੰ ਸਾਰੀ ਪਬਲਿਕ ਨੂੰ, ਸਾਰੇ ਪੰਥ ਨੂੰ ਇਸ ਚੀਜ਼ ਤੋਂ ਕਿਵੇਂ ਗਿਆਤ ਕਰਨਾ ਚਾਹੀਦਾ ਹੈ ਅਤੇ ਕਿਵੇਂ ਇਨਸਾਫ ਲੈਣ ਵਾਸਤੇ ਸਾਨੂੰ ਇਹਦੇ ਲਈ ਪ੍ਰਬੰਧ ਕਰਨੇ ਚਾਹੀਦੇ ਆ, ਕਿਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ, ਇਹਦੇ ਤੇ ਵਿਚਾਰਾਂ ਹੋਈਆਂ। ਸਭ ਤੋਂ ਪਹਿਲਾਂ ਤਾਂ ਅਸੀਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਕੀਲਾਂ ਦੀ ਟੀਮ ਬਣਾਈ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਕੀਲਾਂ ਦੀ ਟੀਮ ਬਣਾਈ ਹੈ। ਇਹਨਾਂ ਦਾ ਅਸੀਂ ਚਾਹਾਂਗੇ ਕਿ ਦੋਵਾਂ ਦਾ ਤਾਲਮੇਲ ਹੋਵੇ ਤੇ ਇਹਦੇ ਨਾਲ ਹੋਰ ਵੀ ਜਿਹੜੇ ਵਕੀਲ ਹੈ, ਉਹ ਪੰਥਕ ਨੁਮਾਇੰਦਿਆਂ ਦੀ ਰਾਏ ਕਿ ਹੋਰ ਵਕੀਲਾਂ ਦੀ ਨਾਲ ਰਾਏ ਲੈ ਕੇ ਵੀ ਇੱਕ ਸਾਂਝਾ ਗਰੁੱਪ ਬਣਾਇਆ ਜਾਵੇ ਤਾਂ ਕਿ ਕੋਈ ਕਮੀ ਨਾ ਰਹਿ ਜਾਵੇ। ਨੰਬਰ ਇੱਕ ਤਾਂ ਇਹ ਗੱਲ ਹੋਈ ਹੈ। ਦੂਸਰਾ, ਅਸੀਂ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਰਘਬੀਰ ਸਿੰਘ ਜੀ ਨੂੰ ਅੱਜ ਫਿਰ ਅਪੀਲ ਕਰਦੇ ਹਾਂ ਕਿ ਪਹਿਲੀ ਜਨਵਰੀ ਨੂੰ ਇੱਥੇ ਹੀ ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ ਸੀ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਥ ਰਤਨ ਅਤੇ ਫਖਰੇ ਕੌਮ ਦੋ ਅਵਾਰਡ ਦਿੱਤੇ ਗਏ ਸੀ ਪ੍ਰਕਾਸ਼ ਸਿੰਘ ਬਾਦਲ ਜੀ ਨੂੰ, ਉਹਨਾਂ ਨੇ ਕੋਈ ਵੀ ਐਸਾ ਕੰਮ ਨਹੀਂ ਕੀਤਾ ਜਿਹਦੇ ਲਈ ਉਹ ਡਿਜ਼ਰਵ ਕਰਦੇ ਹੋਣ ਕਿ ਉਹਨਾਂ ਨੂੰ ਇਹੋ ਜਿਹੇ ਵੱਡੇ ਅਵਾਰਡ ਦਿੱਤੇ ਜਾਣ। ਉਹਨਾਂ ਦੇ ਸਮੇਂ ਦੇ ਵਿੱਚ ਹੀ ਭਾਈ ਗੁਰਦੇਵ ਸਿੰਘ ਦੇ ਕਤਲ ਦੀ ਰਿਪੋਰਟ ਆ ਗਈ ਸੀ ਤੇ ਨੁਮਾਇੰਦੇ ਵੀ ਮਿਲਦੇ ਰਹੇ ਪੰਥ ਦੇ ਬਾਰ-ਬਾਰ ਉਹਨਾਂ ਨੂੰ ਜਾ ਕੇ ਕਿ ਰਿਪੋਰਟ ਨੂੰ ਜਨਤਕ ਵੀ ਕਰੋ ਤੇ ਇਹਦੇ ਤੇ ਐਕਟ ਵੀ ਕਰੋ, ਇਹਨੂੰ ਹਰਕਤ ਵਿੱਚ ਲਿਆਓ, ਦੋਸ਼ੀਆਂ ਨੂੰ ਸਜ਼ਾਵਾਂ ਦਿਓ, ਪਰ ਇਹ ਕੁਝ ਨਹੀਂ ਹੋ ਸਕਿਆ। ਸੋ ਇਸ ਵਾਸਤੇ ਸਿੰਘ ਸਾਹਿਬ ਜੀ ਨੂੰ ਅੱਜ ਫੇਰ ਅਸੀਂ ਅਪੀਲ ਕਰਦੇ ਹਾਂ ਕਿ ਸਾਡੇ ਤੋਂ ਇਲਾਵਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਯੂਕੇ ਦੀਆਂ ਗੁਰਦੁਆਰਾ ਸਮੈਥਕ ਦੇ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ, ਹੋਰ ਬਹੁਤ ਸਾਰੀਆਂ ਪ੍ਰਬੰਧਕ ਕਮੇਟੀਆਂ ਨੇ, ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਨੇ ਬਹੁਤ ਸਾਰੀਆਂ ਜੋ ਬਿਨੇ ਪੱਤਰ ਲੈਟਰ ਭੇਜੇ ਆ ਸਿੰਘ ਸਾਹਿਬ ਜੀ ਨੂੰ ਅਤੇ ਹੋਰ ਵੀ ਭੇਜ ਰਹੇ ਨੇ ਕਿ ਤੁਸੀਂ ਇਹ ਤੇ ਕਾਰਵਾਈ ਕਰੋ, ਉਹਦੇ ਤੋਂ ਫਖਰੇ ਕੌਮ ਜੋ ਅਤੇ ਜੋ ਪੰਥ ਰਤਨ ਅਵਾਰਡ ਦਿੱਤੇ ਗਏ ਆ ਉਹਨੂੰ ਵਾਪਸ ਲਓ। ਸਿੰਘ ਸਾਹਿਬ ਇਹ 'ਤੇ ਜਲਦੀ ਕਾਰਵਾਈ ਕਰਨ ਅਤੇ ਪੰਥ ਨੂੰ ਦੱਸਣ ਕਿ ਕਦੋਂ ਤੱਕ ਕਾਰਵਾਈ ਕਰਨਗੇ। ਇਹ ਅਸੀਂ ਅਪੀਲ ਕਰਦੇ ਹਾਂ ਨੰਬਰ ਇੱਕ ਤਾਂ। ਦੂਸਰਾ, ਇਸ ਨੂੰ ਅਸੀਂ ਸੰਸਾਰ ਪੱਧਰ ਤੇ ਲਿਜਾਣ ਵਾਸਤੇ ਪ੍ਰੋਗਰਾਮ ਉਲੀਕੇ ਆ ਪੰਥਕ ਜਥੇਬੰਦੀਆਂ ਨੇ ਕਿ ਅਗਾਂਹ ਅਸੀਂ ਕੀ ਕਰਨਾ ਹੈ।
ਦਸ ਫਰਵਰੀ ਨੂੰ ਜਲੰਧਰ ਵਿਖੇ ਇੱਕ ਪੰਥਕ ਨੁਮਾਇੰਦਾ ਇਕੱਠ ਰੱਖਿਆ ਗਿਆ ਹੈ, ਜਿਹਦੇ ਤੇ ਖੁੱਲ੍ਹੀ ਵਿਚਾਰ ਚਰਚਾ ਹੋਵੇਗੀ ਕਿ ਸਾਨੂੰ ਅਗਾਂਹ ਕੀ ਕਰਨਾ ਚਾਹੀਦਾ ਹੈ, ਕਿਵੇਂ ਅਸੀਂ ਇਨਸਾਫ ਲੈ ਸਕਦੇ ਹਾਂ। ਉਹਦੇ ਵਿੱਚ ਜੱਜ ਸਾਹਿਬਾਨ ਰਿਟਾਇਰਡ ਅਤੇ ਹੋਰ ਬੁੱਧੀਜੀਵੀ, ਵਕੀਲ, ਪ੍ਰੋਫੈਸਰ ਸਾਹਿਬਾਨ ਅਤੇ ਪੰਜਾਬ ਤੋਂ ਬਾਹਰੋਂ ਵੀ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ ਹੈ ਔਰ ਜਾ ਕੇ ਵੀ
ਰਹਿਣ ਤੇ ਉੱਤੇ ਉੱਤੇ ਕਰਕੇ ਕਰਨਾ ਇਹਨੂੰ ਚੰਗਾ ਭਲਾ।
ਥੋੜੀ ਥੱਲੇ ਕਰ ਆਈਡੀ ਨੂੰ, ਉਹ ਥੱਲੇ ਕਰ, ਤੂੰ ਤਾਂ ਚੜਾਈ ਨਾ।
ਸੱਦਾ ਦੇਵਾਂਗੇ। ਇਹ ਦਸ ਫਰਵਰੀ ਨੂੰ ਜਲੰਧਰ ਵਿਖੇ ਇੱਕ ਜਿਹੜੀ ਹੈ ਇੱਕ ਨੁਮਾਇੰਦਾ ਇਕੱਠ ਰੱਖਿਆ ਗਿਆ ਹੈ ਅਤੇ ਇੱਕ ਅਸੀਂ ਜਿਹੜਾ ਮਾਰਚ ਹੈ, ਜਿਹਨੂੰ ਅਸੀਂ ਇਨਸਾਫ ਮਾਰਚ ਕਹਿ ਲਈਏ, ਜਾਂ ਇੱਕ ਸਿੰਘਾਂ ਦੀ ਵਿਚਾਰ ਸੀ ਕਿ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ 'ਚ ਲਿਖਿਆ ਹੈ, "ਏਤੀ ਮਾਰ ਪਈ ਕਰਲਾਣੇ ਕਹਿ ਤੈਂ ਕੀ ਦਰਦ ਨਾ ਆਇਆ।" ਇਸ ਸਲੋਗਨ ਥੱਲੇ ਅਸੀਂ ਬਾਣੀ ਦਾ ਆਸਰਾ ਲੈ ਕੇ ਗੁਰਦੁਆਰਾ ਦੀਨਾ ਸਾਹਿਬ ਤੋਂ, ਜਿੱਥੇ ਮਹਾਰਾਜ ਕਲਗੀਧਰ ਮਹਾਰਾਜ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਸੀ, ਉੱਥੋਂ ਇੱਕ ਹਦਾਇਤ ਦੇਣ ਵਾਸਤੇ ਪੰਜਾਬ ਅਤੇ ਕੇਂਦਰ ਦੀ ਸਰਕਾਰ ਨੂੰ ਕਿ ਤੁਸੀਂ ਵੀ ਪਹਿਲੀਆਂ ਸਰਕਾਰਾਂ ਵਾਂਗੂ, ਸਰਦਾਰ ਭਗਵੰਤ ਸਿੰਘ ਵੀ ਉਸ ਲਿਸਟ 'ਚ ਨਾ ਆ ਜਾਣ ਕਿ ਪਹਿਲੀਆਂ ਸਰਕਾਰਾਂ ਨੇ, ਪ੍ਰਕਾਸ਼ ਸਿੰਘ ਬਾਦਲ ਜੀ ਨੇ, ਅਮਰਿੰਦਰ ਸਿੰਘ ਜੀ ਨੇ, ਚੰਨੀ ਜੀ ਨੇ ਇਹਨਾਂ ਰਿਪੋਰਟਾਂ ਦੇ ਉੱਪਰ ਕੋਈ ਅਸਰ ਨਹੀਂ ਕੀਤਾ ਅਤੇ ਨਾ ਦੋਸ਼ੀਆਂ ਨੂੰ ਸਜ਼ਾ ਦਵਾਈ। ਤੇ ਢਾਈ ਤਿੰਨ ਸਾਲ ਹੋ ਹੋ ਚੱਲੇ ਨੇ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਬਣਿਆ, ਇਹਨਾਂ ਵੀ ਹਾਲੇ ਤੱਕ ਕੋਈ ਹਰਕਤ ਨਹੀਂ ਕੀਤੀ। ਉਹਨਾਂ ਨੂੰ ਵੀ ਜਿਹੜਾ ਇਹ ਸਾਡਾ ਇਨਸਾਫ ਮਾਰਚ ਹੋਊਗਾ, ਏਤੀ ਮਾਰ ਪਈ ਕਰਲਾਣੇ ਕਹਤਾ ਕਿ ਦਰਦ ਨਾ ਆਇਆ, ਇਹ ਦੀਨਾ ਸਾਹਿਬ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਹੋਏਗਾ, ਜਿਸ ਦੀ ਜਿਹੜੀ ਤਰੀਕ ਹੈ ਉਹਦਾ ਐਲਾਨ ਦਸ ਫਰਵਰੀ ਨੂੰ ਕੀਤਾ ਜਾਏਗਾ। ਇਹ ਅੱਜ ਅਸੀਂ ਪ੍ਰੋਗਰਾਮ ਲਿਖੇ ਹੈ ਅਤੇ ਹਰ ਹਾਲਤ ਦੇ ਵਿੱਚ ਅਸੀਂ ਜਿਹੜਾ ਹੈ ਇਹ ਇਨਸਾਫ ਲਵਾਂਗੇ, ਕਿਉਂਕਿ ਜੋ ਕੁਝ ਕੱਲ੍ਹ ਸਰਦਾਰ ਸੁਖਬੀਰ ਸਿੰਘ ਬਾਦਲ ਮਾਘੀ ਦੀ ਕਾਨਫਰੰਸ ਵਿੱਚ ਬੋਲਿਆ, ਉਹ 'ਚੋਂ ਵੱਡੀ ਬੌਖਲਾਹਟ ਵਿੱਚ ਹੈ, ਕਿਉਂਕਿ ਉਹਨੂੰ ਲੱਗਦਾ ਕਿ ਮੇਰੇ ਪਿਤਾ ਤੋਂ ਪੰਥ ਰਤਨ ਤੇ ਫਖਰੇ ਕੌਮ ਵਰਗੇ ਅਵਾਰਡ ਜਿਹੜੇ ਹੈ ਉਹ ਵਾਪਸ ਕਰਨ ਦੀ ਕਿਉਂ ਮੰਗ ਕੀਤੀ ਜਾ ਰਹੀ ਹੈ। ਇੱਥੇ ਗੱਲ ਕਿਸੇ ਪਿਤਾ ਦੀ ਜਾਂ ਕਿਸੇ ਘਰ ਦੀ ਨਹੀਂ, ਗੱਲ ਕੌਮ ਦੀ ਹੈ।
ਕੀ ਕੀਤਾ? ਮੈਂ ਕਿਤੇ ਤੈਨੂੰ ਧੱਕੀ ਜਾਣ ਤਾਂ ਚੁੱਕ ਯਾਰ ਆਈਡੀ ਆਪਣੀ।
ਕੌਮ ਦੇ ਜਥੇਦਾਰ ਦਾ ਕਤਲ ਹੋਇਆ ਤੇ ਕਾਤਲਾਂ ਦੀ ਪੁਸ਼ਤਪਨਾਹੀ ਕੀਤੀ ਗਈ ਹੈ ਉਹ ਸੀਐਮ ਨੇ। ਇਸ ਕਰਕੇ ਉਹ ਇਸ ਕਰਕੇ ਅਸੀਂ ਉਹਨਾਂ ਨੇ ਸਾਡੇ ਤੇ ਸਿੱਧੇ ਇਲਜ਼ਾਮ ਲਾਏ ਆ।
ਕਰ।
ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਹਾਡੀ ਸ਼ਬਦਾਵਲੀ, ਸਾਡੇ ਤੇ ਲੱਖ ਵਾਰੀ ਦੋਸ਼ ਲਾਓ, ਵਿਰੋਧ ਕਰੋ, ਜੋ ਮਰਜ਼ੀ ਕਰੋ, ਪਰ ਜਿਹੜੀ ਤੁਹਾਡੀ ਸ਼ਬਦਾਵਲੀ ਹੈ ਉਹ ਪੰਥਕ ਰਵਾਇਤਾਂ ਤੋਂ ਬਾਹਰ ਨਹੀਂ ਜਾਣੀ ਚਾਹੀਦੀ। ਇਹ ਅੱਜ ਅਸੀਂ ਇੱਕ ਹੋਰ ਫੈਸਲਾ ਕੀਤਾ ਹੈ ਕਿ ਅਸੀਂ ਇੱਕ ਨੌ ਮੈਂਬਰੀ ਕਮੇਟੀ ਬਣਾਈ ਹੈ, ਜਿਹੜੀ ਸਾਰੀਆਂ ਕਿਸਾਨ ਯੂਨੀਅਨ ਨਾਲ, ਅਤੇ ਹੋਰ ਜਿਹੜੀਆਂ ਸਾਡੀਆਂ ਹਮਦਰਦ ਤੇ ਹਮ ਖਿਆਲੀ ਜਥੇਬੰਦੀਆਂ, ਉਹਨਾਂ ਨਾਲ, ਕਾਰ ਸੇਵਾ ਵਾਲੇ ਮਹਾਂਪੁਰਖਾਂ ਨਾਲ, ਸੰਤ ਸਮਾਜ ਨਾਲ, ਨਿਹੰਗ ਸਿੰਘ ਜਥੇਬੰਦੀਆਂ ਨਾਲ ਦਸ ਫਰਵਰੀ ਤੋਂ ਪਹਿਲਾਂ ਪਹਿਲਾਂ ਅਸੀਂ ਸਾਰਿਆਂ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਇਸ ਕਾਫਲੇ ਦੇ ਹਮਰਾਹੀ ਬਣਾਵਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਆਪਾਂ ਇਨਸਾਫ ਲਈਏ, ਕਿਉਂਕਿ ਇਹ ਕੇਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੈ, ਕੋਈ ਕਿਸੇ ਦਾ ਨਿੱਜੀ ਨਹੀਂ। ਸਾਡੇ ਵੀਹ ਵਖਰੇਵੇਂ ਹੋ ਸਕਦੇ ਆ, ਪਰ ਇੱਥੇ ਅਸੀਂ ਸਾਰੇ ਇਕੱਠੇ ਹੋਵਾਂਗੇ। ਇਹ ਸਾਨੂੰ ਉਮੀਦ ਹੈ, ਅੱਜ ਜੋ ਪੰਥਕ ਜਥੇਬੰਦੀਆਂ ਨੇ ਫੈਸਲੇ ਲਏ ਆ, ਇਹਨੂੰ ਅਸੀਂ ਲਾਗੂ ਕਰਵਾਵਾਂਗੇ, ਹਰ ਯਤਨ ਕਰਾਂਗੇ ਤੇ ਆਖਰ ਤੱਕ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਇਨਸਾਫ ਲੈ ਕੇ ਰਵਾਂਗੇ।
Subscribe to One India channel and never miss an update.